ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਨੇ ਸਰਦਾਰ paramjit singh sarna ਦੇ ਉਸ ਬਿਆਨ ਨੂੰ ਖਾਰਜ ਕਰਦਿਆਂ ਝੂਠ ਦਾ ਪੁਲੰਦਾ ਦੱਸਿਆ ਹੈ, ਜਿਸ ਦੇ ਵਿੱਚ ਸਰਨਾ ਨੇ ਕਿਹਾ ਸੀ ਕਿ sgpc ਪ੍ਰਧਾਨ ਵੱਲੋਂ ਸਰਕਾਰ ਨੂੰ ਪੱਤਰ ਲਿਖ ਕੇ ਸ਼ਹੀਦੀ ਪੁਰਬ ਤੇ pakistan ਜਾਣ ਵਾਲੀ ਸੰਗਤ ਨੂੰ ਗੁੰਮਰਾਹ ਕੀਤਾ ਗਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਕਿਹਾ ਸੀ ਕਿ ਅਵਤਾਰ ਸਿੰਘ ਨੇ ਭਾਰਤ ਸਰਕਾਰ ਨੂੰ ਪੱਤਰ ਲਿਖ ਕੇ pakistan ਜਾਣ ਵਾਲੇ ਜਥੇ ਦੇ ਲਈ ਰੇਲ ਗੱਡੀ ਭੇਜਣ ਤੋਂ ਵੀ ਮਨਾ ਕੀਤਾ ਹੈ। ਇੱਥੋਂ ਜਾਰੀ ਪ੍ਰੈਸ ਬਿਆਨ ਦੇ ਵਿੱਚ ਅਵਤਾਰ ਸਿੰਘ ਨੇ ਕਿਹਾ ਹੈ ਕਿ ਮੇਰੇ ਵੱਲੋਂ ਕੋਈ ਅਜਿਹਾ ਪੱਤਰ ਸਰਕਾਰ ਨੂੰ ਨਹੀਂ ਲਿਖਿਆ ਗਿਆ। ਸਰਨਾ ਇਸ ਸੰਬੰਧੀ ਕੋਰਾ ਝੂਠ ਬੋਲ ਰਹੇ ਨੇ ਤੇ ਸਾਫ਼ ਤੌਰ ਤੇ ਕਿਹਾ ਕਿ ਉਹਨਾਂ ਵੱਲੋਂ ਅਜਿਹਾ ਕੋਈ ਵੀ ਪੱਤਰ ਨਹੀਂ ਲਿਖਿਆ ਗਿਆ, ਗੁੰਮਰਾਹ ਕਰਨ ਦੀ ਕੋਈ ਵੀ ਗੱਲ ਨਹੀਂ ਆਖੀ ਗਈ। ਹਾਲਾਂਕਿ ਉਹਨਾਂ ਤੇ ਬੇਬੁਨਿਆਦ ਇਲਜ਼ਾਮ ਜਿਹੜੇ ਨੇ ਉਹ ਮੜੇ ਜਾ ਰਹੇ ਨੇ।
ਬਿਲਕੁਲ ਝੂਠ ਦਾ ਪੁਲੰਦਾ। ਮੈਂ ਕੱਲ੍ਹ ਸਟੇਟਮੈਂਟ ਦਿੱਤੀ ਹੈ ਕਿ ਜੇ ਉਹ ਸਾਬਤ ਕਰ ਦੇਵੇ ਵੀ ਮੈਂ ਕੋਈ ਐਸੀ ਹਰਕਤ ਕੀਤੀ ਹੋਵੇ ਜਾਂ ਮੇਰੇ ਕਦੀ ਜ਼ਿਹਨ 'ਚ ਆਈ ਹੋਵੇ, ਮੈਨੂੰ ਕੀ ਫਰਕ ਪੈਂਦਾ, ਦੋ ਢਾਈ ਸੌ ਬੰਦਾ ਜਾਂਦਾ ਜਾਵੇ। ਮੈਂ ਕਿਹਾ ਜ਼ਿਆਦਾ ਸਾਬਤ ਕਰੇ। ਸਾਰੇ pakistan ਦੇ ਵਿੱਚ ਜਿਹੜਾ ਗੁਰਪੁਰਬ ਹੈ, ਸ਼ਹੀਦੀ ਪੁਰਬ ਹੈ, ਉਹ ਪਹਿਲੀ ਤਰੀਕ ਨੂੰ ਸੋਧੇ ਹੋਏ ਕੈਲੰਡਰ ਮੁਤਾਬਕ ਮਨਾਇਆ ਗਿਆ। ਜਿਹੜਾ ਮੇਰਾ ਮਿਸ਼ਨ ਸੀ, ਮੈਂ ਉਹਨੂੰ ਪੂਰਾ ਕਰਕੇ ਆਇਆ। ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ, ਹਜੂਰ ਸਾਹਿਬ, ਪਟਨਾ ਸਾਹਿਬ, ਸਾਰੇ ਹਿੰਦੁਸਤਾਨ ਦੇ ਵਿੱਚ ਪਹਿਲੀ ਜਨ ਪਹਿਲੀ ਜੂਨ ਨੂੰ ਮਨਾਇਆ ਗਿਆ। ਇਹ ਢਾਈ ਸੌ ਬੰਦੇ ਉੱਥੇ ਜਾ ਕੇ ਗੁਰਪੁਰਬ ਮਨਾ ਲੈਣਗੇ, ਫਿਰ ਸਾਨੂੰ ਕੀ ਹੋ ਜਾਏਗਾ?